ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਸਤਾਰ੍ਹਵਾਂ ਗੋਲਡ ਕਬੱਡੀ ਕੱਪ ਹੁਣ ਹੋਣ ਜਾ ਰਿਹਾ ਜੀ। ਸਤਾਰ੍ਹਵਾਂ ਗੋਲਡ ਕਬੱਡੀ ਕੱਪ ਦੌਲੇ ਨੰਗਲ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਸ ਕਬੱਡੀ ਕੱਪ ਤੇ ਨਾਮੀ ਪਲੇਅਰ ਪਹੁੰਚ ਰਹੇ ਹਨ। ਬੈਸਟਾਂ ਨੂੰ ਬਹੁਤ ਵੱਡੇ ਇਨਾਮ ਰੱਖੇ ਗਏ ਆ। ਇਹ ਜਿਹੜਾ ਕਬੱਡੀ ਕੱਪ ਆ, ਸਤਾਰ੍ਹਵਾਂ ਗੋਲਡ ਕਬੱਡੀ ਕੱਪ ਦੌਲੇ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਣ ਜਾ ਰਿਹਾ। ਇਸ ਕਬੱਡੀ ਕੱਪ ਤੇ ਛੇ ਆਲ ਓਪਨ ਦੀਆਂ ਟੀਮਾਂ ਪਹੁੰਚ ਰਹੀਆਂ ਹਨ। ਨਾਮੀ ਪਲੇਅਰ ਇਸ ਕਬੱਡੀ ਕੱਪ ਤੇ ਖੇਡਦੇ ਦਿਖਾਈ ਦੇਣਗੇ। ਛੇ ਆਲ ਓਪਨ ਦੇ ਜਿਹੜੇ ਮੈਚ ਕਰਵਾਏ ਜਾਣੇ ਆ। ਬੈਸਟਾਂ ਨੂੰ ਬਹੁਤ ਵੱਡੇ ਇਨਾਮ ਰੱਖੇ ਗਏ ਆ। ਚੌਵੀ October ਵਾਲੇ ਦਿਨ ਇਹ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਪਹਿਲਾ ਇਨਾਮ ਇੱਕ ਲੱਖ ਰੁਪਈਆ, ਦੂਜਾ ਇਨਾਮ ਇਕਿਆਸੀ ਹਜ਼ਾਰ ਰੁਪਈਆ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀਆਂ ਨੂੰ ਜੀਪਾਂ ਵਜੋਂ ਇਨਾਮ ਦਿੱਤੀਆਂ ਜਾਣੀਆਂ। ਇਹ ਜਿਹੜਾ ਕਬੱਡੀ ਕੱਪ ਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਵੇਗਾ। ਇਸ ਕਬੱਡੀ ਤੇ ਨਾਮੀ ਪਲੇਅਰ ਵੀ ਪਹੁੰਚ ਰਹੇ ਹਨ ਜੀ। ਧੰਨਵਾਦ।